ਸਿਰਫ ਤੁਸੀਂ ਨਹੀਂ ਇਹ ਸਵਾਲ ਪੁੱਛ ਰਹੇ, ਆਲਮੋਸਟ ਮੇਰੀ ਸਾਰੀ ਟੀਮ ਇਹ ਮੇਰੇ ਤੋਂ ਸਵਾਲ ਪੁੱਛਦੀ ਆ। ਜਿੰਨੇ ਕੈਂਡੀਡੇਟਸ ਆਉਂਦੇ ਆ, ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ, ਭੈਣ ਭਰਾ ਨੇ ਕਿਸੇ ਹੋਰ ਕੰਟਰੀ ਦਾ ਕੇਸ ਅਪਲਾਈ ਕਰਨਾ ਹੋਵੇ, ਉਹ ਵੀ ਇਹੀ ਸਵਾਲ ਪੁੱਛਦੇ ਆ ਵੀ ਕੱਲਾ canada ਹੀ ਕਿਉਂ, ਆਫਿਸ ਸੇਮ ਹੀ ਚਾਹੀਦੇ ਆ। ਇਹ ਤਾਂ ਹੈ ਨਹੀਂ ਵੀ ਆਸਟ੍ਰੇਲੀਆ ਕੁਐਰੀ ਦੇਣੀ ਆ ਤਾਂ ਤੁਹਾਨੂੰ ਕੋਈ ਹੋਰ ਕਾਉਂਸਲਰ ਹਾਇਰ ਕਰਨੇ ਪੈਣਗੇ, ਉਹਨਾਂ ਨੂੰ ਵੀ canada ਦੀ ਟ੍ਰੇਨਿੰਗ ਦੇਣੀ ਆ, ਉਹਨਾਂ ਹੀ ਕਾਉਂਸਲਰਸ ਨੂੰ ਤੁਸੀਂ ਆਸਟ੍ਰੇਲੀਆ ਦੀ ਟ੍ਰੇਨਿੰਗ ਦੇ ਦੇਣੀ ਆ, ਉਸੇ ਕਾਉਂਸਲਰ ਤੋਂ ਤੁਸੀਂ ਯੂਕੇ ਡੀਲ ਕਰਵਾ ਸਕਦੇ ਹੋ। ਬਟ ਮੇਰੀ ਥੋੜੀ ਜਿਹੀ ਪ੍ਰੋਬਲਮ ਹੋਰ ਆ ਵੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਨੂੰ ਜਿੰਨਾ ਚਿਰ ਆਪ ਨੂੰ ਐਕਸਪੀਰੀਅੰਸ ਨਹੀਂ ਕਿਸੇ ਜਗ੍ਹਾ ਦਾ, ਓਨਾ ਟਾਈਮ ਕੱਲੀ ਜਗ੍ਹਾ ਨਹੀਂ, ਕੋਈ ਚੀਜ਼ ਵੀ ਤੁਸੀਂ ਮੈਨੂੰ ਕੋਈ ਪੁੱਛੋਗੇ ਨਾ ਵੀ ਰਿਕਮੈਂਡ ਕਰ ਦੇ, ਜੇ ਮੈਨੂੰ ਉਹਨੂੰ ਪ੍ਰੈਕਟੀਕਲੀ ਮੈਂ ਆਪ ਨੂੰ ਯੂਜ਼ ਨਹੀਂ ਕੀਤਾ ਤਾਂ ਮੈਂ ਉਹਨੂੰ ਕੌਨਫੀਡੈਂਟਲੀ ਰਿਕਮੈਂਡ ਨਹੀਂ ਕਰ ਪਾਊਂਗਾ। ਇਹ ਤਾਂ ਫੇਰ ਕਿਸੇ ਬੱਚੇ ਦਾ ਫਿਊਚਰ ਆ। ਦੇਖੋ, ਰਿਸੈਸ਼ਨ ਪਹਿਲੀ ਵਾਰੀ ਨਹੀਂ ਆਈ canada ਦੇ ਵਿੱਚ, ਪਹਿਲਾਂ ਵੀ ਆਏ ਆ, ਅੱਗੇ ਵੀ ਆਉਂਦੇ ਰਹਿਣਗੇ ਇਹ ਰਿਸੈਸ਼ਨਸ। ਐਸਾ ਤਾਂ ਹੈ ਨਹੀਂ ਵੀ ਇਹ ਪਹਿਲੀ ਵਾਰੀ ਆਇਆ, 2080 ਚ ਆਇਆ, 2008 ਚ ਬਹੁਤ ਭੈੜਾ ਰਿਸੈਸ਼ਨ ਆਇਆ ਆਲ ਓਵਰ ਵਰਲਡ, ਹੁਣ ਚੱਲ ਰਿਹਾ। ਹਾਲਾਤ ਬਦਲਦੇ ਰਹਿੰਦੇ ਨੇ, ਚੰਗੇ ਮਾੜੇ ਹਾਲਾਤ ਆਉਂਦੇ ਰਹਿੰਦੇ ਨੇ। ਪਰ canada ਵੇਚਣ ਦਾ ਭਾਵ, canada ਰਿਕਮੈਂਡ ਕਰਨ ਦਾ ਕਾਰਨ ਜਾਂ ਕੱਲਾ canada ਰਿਕਮੈਂਡ ਕਰਨ ਦਾ ਕਾਰਨ ਇਹ ਆ ਕਿ ਮੈਨੂੰ ਉੱਥੋਂ ਦਾ ਐਕਸਪੀਰੀਅੰਸ ਆ। ਮੈਂ 12 ਚ ਉੱਥੇ ਗਿਆ, ਫੈਕਟਰੀ ਤੋਂ ਲੈ ਕੇ ਆਪਦਾ ਬਿਜ਼ਨਸ ਸੈਟਅਪ ਕਰਨ ਤੱਕ, ਫੈਕਟਰੀ 'ਚ ਕੰਮ ਕਰਨ ਤੋਂ ਲੈ ਕੇ ਆਪਦਾ ਬਿਜ਼ਨਸ ਸੈਟਅਪ ਕਰਨ ਤੱਕ, ਫਿਰ ਬੇਸਮੈਂਟ 'ਚ ਰਹਿਣ ਤੋਂ ਲੈ ਕੇ ਆਪਦਾ ਘਰ ਖਰੀਦਣ ਤੱਕ, ਮਲਟੀਪਲ ਪ੍ਰਾਪਰਟੀਆਂ ਖਰੀਦਣ ਤੱਕ, 3000 ਦੀ ਟੋਇਟਾ ਕਰੋਲਾ ਤੋਂ ਲੈ ਕੇ ਚੰਗੀਆਂ ਗੱਡੀਆਂ ਖਰੀਦਣ ਤੱਕ। ਯਾਨੀ Brampton ਸ਼ਹਿਰ ਮੇਰੇ ਲਈ ਉਵੇਂ ਹੀ ਆ ਜਿਵੇਂ Moga, ਓਨਾ ਹੀ ਮੈਨੂੰ Brampton ਬਾਰੇ ਪਤਾ, ਓਨਾ ਹੀ ਮੈਨੂੰ ਮੋਗੇ ਬਾਰੇ ਪਤਾ। ਸੋ ਜਦੋਂ ਤੁਹਾਨੂੰ ਇੰਨਾ ਐਕਸਪੀਰੀਅੰਸ ਹੁੰਦਾ ਨਾ, ਬੇਸਿਕਲੀ ਤੁਸੀਂ ਸਾਰੀਆਂ ਚੀਜ਼ਾਂ ਬਾਰੇ ਜਾਣਦੇ ਹੁੰਦੇ ਹੋ ਉੱਥੋਂ ਦੇ ਬਾਰੇ, ਤਾਂ ਤੁਸੀਂ ਕਿਸੇ ਬੱਚੇ ਨੂੰ CIC ਤੋਂ ਤੁਸੀਂ ਰੂਲਸ ਐਂਡ ਰੈਗੂਲੇਸ਼ਨਸ ਪੜ੍ਹ ਸਕਦੇ ਹੋ immigration ਦੇ, ਜ਼ਿੰਦਗੀ ਦੇ ਰੂਲਸ ਐਂਡ ਰੈਗੂਲੇਸ਼ਨਸ ਤਾਂ ਤੁਸੀਂ ਤਾਂ ਹੀ ਕਿਸੇ ਨੂੰ ਦੱਸ ਸਕਦੇ ਹੋ ਜੇ ਤੁਸੀਂ ਉਹ ਆਪਦੇ ਤੇ ਹੰਢਾਏ ਨੇ। ਇਹ ਯੂਨੀਵਰਸਲ ਟਰੁੱਥ ਨਹੀਂ, ਮਤਲਬ ਮੇਰੀ ਇਹ ਮੈਨੂੰ ਆ ਲੱਗਦਾ ਵੀ ਮੈਂ ਆਪਦੀ ਕੰਪਨੀ ਦੇ ਵਿੱਚ ਕਿਉਂ ਨਹੀਂ ਕੋਈ ਹੋਰ ਪ੍ਰੋਡਕਟ, ਹੋਰ country as a product add on ਕਰ ਪਾਉਂਦਾ, ਕਿਉਂਕਿ ਮੈਨੂੰ ਆਸਟ੍ਰੇਲੀਆ ਬਾਰੇ ਨਹੀਂ ਪਤਾ, ਮੈਨੂੰ ਯੂਕੇ ਬਾਰੇ ਨਹੀਂ ਪਤਾ। ਮੈਨੂੰ ਰੂਲਸ ਪਤਾ ਲੱਗ ਸਕਦੇ ਨੇ, ਬਟ ਮੈਂ ਉਹ ਕੌਨਫੀਡੈਂਟਲੀ ਨਹੀਂ ਵੇਚ ਸਕਦਾ, ਮੈਂ ਕੌਨਫੀਡੈਂਟਲੀ ਕਿਸੇ ਨੂੰ ਰਿਕਮੈਂਡ ਨਹੀਂ ਕਰ ਸਕਦਾ ਵੀ ਭਾਈ ਤੁਸੀਂ ਜਾਓ ਉੱਥੇ। canada ਮੈਂ ਕੌਨਫੀਡੈਂਟਲੀ ਰਿਕਮੈਂਡ ਕਰ ਸਕਦਾ, ਮੈਨੂੰ ਪਤਾ ਵਾ ਵੀ ਆਉਣ ਵਾਲੇ ਹਾਲਾਤ ਆ ਜਿਹੜੇ canada ਦੇ ਬੜੇ ਚੰਗੇ ਹੋ ਜਾਣਗੇ। ਮੈਨੂੰ ਪਤਾ, ਮੈਂ ਬਹੁਤੀ ਗਾਰੰਟੀ ਤਾਂ ਨਹੀਂ ਦਿੰਦਾ, ਪਰ ਮੈਨੂੰ ਇੰਟਰਨਲੀ ਇਸ ਚੀਜ਼ ਦਾ ਪਤਾ 2025 ਦੇ ਮਈ ਤੋਂ ਬਾਅਦ ਨਾਰਮਲ ਹੋ ਜੂਗੀ ਸਿਚੁਏਸ਼ਨ canada ਦੀ, ਆਲ ਓਵਰ ਵਰਲਡ ਦੀ ਵੈਸੇ ਤਾਂ ਨਾਰਮਲ ਹੋ ਜੂਗੀ, ਸਾਰੇ ਹੀ ਰਿਸੈਸ਼ਨ ਆ। ਪਰ ਗੱਲ ਇਹ ਹੈ ਵੀ ਇਕੱਲੇ ਇਹ ਨਹੀਂ ਹੈ ਵੀ ਤੁਸੀਂ ਸਾਰਿਆਂ ਨੇ ਜਾਣਾ ਉੱਥੇ। ਮੈਂ ਤਾਂ ਇਹ ਤਾਂ ਨਹੀਂ ਕਹਿੰਦਾ ਵੀ canada ਤੁਸੀਂ ਸਾਰੇ ਹੀ ਚਲੇ ਜਾਓ, ਪਰ ਮੈਂ ਇਹ ਕਹਿੰਦਾ ਵੀ ਜਿਹਨੇ ਜਾਣਾ ਵਾ ਤਾਂ canada ਬਾਰੇ ਮੇਰੇ ਤੋਂ ਬਿਹਤਰ ਕੋਈ ਨਹੀਂ ਦੱਸ ਸਕਦਾ। ਮੈਂ ਉਸ ਜਗ੍ਹਾ ਨੂੰ ਅੱਜ ਵੀ ਜਿਉਂ ਰਿਹਾ, ਮੈਂ ਆਪਦੀ ਫੈਮਿਲੀ ਨੂੰ ਉੱਥੇ ਸੈੱਟ ਕੀਤਾ, ਮੈਂ ਚਾਹੁੰਦਾ ਮੇਰੀ ਫੈਮਿਲੀ ਉੱਥੇ ਰਵੇ। ਮਤਲਬ ਇਹ ਨਹੀਂ ਹੈ ਵੀ ਮੈਂ ਆਪ ਇੱਥੇ ਬੈਠਾ ਪਰਿਵਾਰ ਇੱਥੇ ਆ, ਕਹਿ ਵੀ ਮੈਂ ਇਹੀ ਰਿਹਾ ਵੀ ਬਈ canada ਮਾੜਾ, canada ਮਾੜਾ, ਤੇ ਵੇਚ ਵੀ ਮੈਂ canada ਹੀ ਰਿਹਾ। ਨਹੀਂ, ਇਹ ਨਹੀਂ ਹੈ। ਮੈਨੂੰ canada ਵੀ ਉਨਾ ਹੀ ਚੰਗਾ ਵਾ ਮੇਰੇ ਲਈ ਜਿੰਨਾ ਪੰਜਾਬ। ਜਿਹੜੇ ਮੁਲਕ ਨੇ ਤੁਹਾਨੂੰ ਰੋਟੀ ਪਾਤਾ ਯਾਰ, ਉਹਨੂੰ ਤੁਸੀਂ ਮਾੜਾ ਕਿਵੇਂ ਕਹਿ ਸਕਦੇ ਹੋ? ਠੀਕ ਹੈ ਨਾ? ਪੰਜਾਬ ਤਾਂ ਸਾਡਾ ਬੈਸਟ ਹੈ ਹੀ ਹੈ, ਪਰ canada ਵੀ ਬਹੁਤ ਵਧੀਆ, canada ਵੀ ਬੈਸਟ ਆ। ਸੋ ਇਹੀ ਕਾਰਨ ਆ ਮੇਰੇ ਲਈ ਸਭ ਤੋਂ ਮੇਜਰ ਵੀ ਮੈਂ canada ਤੋਂ ਬਿਨਾਂ ਹੋਰ ਕਿਸੇ ਕੰਟਰੀ ਨੂੰ ਉਨੀ ਕੌਨਫੀਡੈਂਟਲੀ ਰਿਕਮੈਂਡ ਨਹੀਂ ਕਰਦਾ, ਤੇ ਇਸੇ ਕਰਕੇ ਆਪਾਂ ਐਡ ਔਨ ਵੀ ਨਹੀਂ ਕੀਤਾ ਉੱਥੇ।